ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ ਤੁਸੀਂ ਸਾਰੇ ਜਣੇ? I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਤੇ ਖੁਸ਼ਹਾਲ ਹੋਵੋਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰੱਖੇ। ਤੇ ਮੈਂ ਵੀ ਠੀਕ ਠਾਕ ਆ। ਇਹ ਜਿੱਥੋਂ ਆਪਾਂ ਕੱਲ੍ਹ ਦੀ ਵੀਡੀਓ ਦੀ ਐਂਡਿੰਗ ਕੀਤੀ ਸੀ, ਉੱਥੋਂ ਹੀ ਆਪਾਂ ਸਟਾਰਟਿੰਗ ਕੀਤੀ ਹੋਈ ਆ, ਕਿਉਂਕਿ ਮੇਰਾ 2 ਦਿਨ ਸਰੀਰ ਨਹੀਂ ਸੀ ਠੀਕ, ਇਸ ਕਰਕੇ ਮੇਰੇ ਤੋਂ ਕੋਈ ਜ਼ਿਆਦਾ ਵੀਡੀਓ ਸ਼ੂਟ ਨਹੀਂ ਹੋਈਆਂ। ਅੱਜ ਵੀ ਇੰਨਾ ਜ਼ਿਆਦਾ ਵੀਡੀਓ ਸ਼ੂਟ ਨਹੀਂ ਹੋਈਆਂ। ਤੇ ਇੱਥੇ ਟਾਈਮ ਹੋ ਗਿਆ ਸੀ ਜੀ 12:15 ਵਜੇ ਦਾ। ਉਹ ਦੇਖੋ, ਤੁਹਾਨੂੰ ਸਾਹਮਣੇ ਘੜੀ ਤੇ ਵੀ ਦਿਸ ਜੂਗਾ। ਤੇ ਆਪਾਂ ਮਤਲਬ ਆਪਣੇ ਘਰ ਦਾ ਜਿਹੜਾ ਕੰਮ ਆ, ਉਹ ਸ਼ੁਰੂ ਕਰ ਦਿੱਤਾ ਵਾ। ਤੁਹਾਨੂੰ ਮੈਂ ਦਿਖਾਊਂਗੀ, ਥੋੜ੍ਹੀ ਜਿਹੀ ਝਲਕ ਦਿਖਾਊਂਗੀ, ਜ਼ਿਆਦਾਤਰ ਤਾਂ ਨਹੀਂ ਦਿਖਾਊਂਗੀ। ਤੁਹਾਨੂੰ ਮੈਂ ਪਿਛਲੀ ਵੀਡੀਓ ਦੇ ਵਿੱਚ ਵੀ ਦੱਸਿਆ ਹੋਇਆ, ਤੁਸੀਂ ਸਾਰਿਆਂ ਜਣਿਆਂ ਨੇ ਬਹੁਤ ਬਲੈਸਿਸ ਦਿੱਤੀਆਂ, ਬਹੁਤ ਸਾਰੀਆਂ ਵਧਾਈਆਂ ਦਿੱਤੀਆਂ। ਬਹੁਤ ਹੀ ਜ਼ਿਆਦਾ ਧੰਨਵਾਦ ਤੁਹਾਡਾ ਸਾਰਿਆਂ ਦਾ, ਮੈਂ ਦਿਲੋਂ ਧੰਨਵਾਦ ਕਰਦੀ ਹਾਂ। ਜਿਨ੍ਹਾਂ ਵੀਰ ਭੈਣਾਂ ਨੇ ਮੇਰਾ ਹਾਲ ਚਾਲ ਵੀ ਪੁੱਛਿਆ, ਮੈਨੂੰ ਵਧਾਈਆਂ ਵੀ ਦਿੱਤੀਆਂ, ਬਹੁਤ ਹੀ ਬਹੁਤ ਜ਼ਿਆਦਾ ਧੰਨਵਾਦ। ਤੇ ਸੋ ਜਿਹੜੇ ਮੇਰੇ ਚੈਨਲ ਤੇ ਨਿਊ ਆਏ ਨੇ, ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ ਤੇ ਲਾਈਕ, ਕਮੈਂਟ, ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ। ਇੱਥੇ ਮੈਂ ਲੱਗੀ ਹੋਈ ਸੀ ਚਾਹ ਬਣਾਉਣ ਦੁਪਹਿਰ ਦੀ 12:15 ਵਜੇ ਦੀ, ਤੇ ਇੱਕ ਪਾਸੇ ਮੈਂ ਮਸਰਾਂ ਛੋਲਿਆਂ ਦੀ ਦਾਲ ਧਰੀ ਹੋਈ ਸੀ ਤੇ ਜਿਹੜਾ ਤੜਕਾ ਸੀ ਉਹ ਮੈਂ ਚੀਰ ਕੇ ਰੱਖ ਲਿਆ ਸੀ। ਚਾਹ ਤੜਕਾ ਚੀਰਨ ਦੀ ਸੀ, ਚਾਹ ਦਾ ਸੁਨੇਹਾ ਆ ਗਿਆ, ਇਸ ਕਰਕੇ ਮੈਂ ਚਾਹ ਵੀ ਧਰ ਲਈ ਇੱਕ ਪਾਸੇ, ਇੱਕ ਪਾਸੇ ਦਾਲ ਵੀ ਧਰੀ ਹੋਈ ਸੀ। ਕਾਫੀ ਟਾਈਮ ਦੀ, 15-20 ਮਿੰਟ ਹੋ ਗਏ ਆ, ਕਿਉਂਕਿ ਦੁਪਹਿਰੇ 1-1:30 ਵਜੇ ਫਿਰ ਰੋਟੀ ਖਵਾਉਣੀ ਆ। ਤੇ ਆਪਾਂ ਨਾ ਇੱਕੋ ਮਿਸਤਰੀ ਲਾਇਆ ਹੋਇਆ, ਹਲੇ ਬਾਥਰੂਮ ਦੀ ਸਟਾਰਟਿੰਗ ਕੀਤੀ ਆ, ਕੋਈ ਘਰ ਦੀ ਸਟਾਰਟਿੰਗ ਨਹੀਂ ਕੀਤੀ। ਤੇ ਹਲੇ ਘਰ ਦਾ ਜਿੱਦਣ ਨੀਂਹ ਪੱਥਰ ਰੱਖਾਂਗੇ, ਉਹ ਤੁਹਾਨੂੰ ਵੀਡੀਓ ਅਲੱਗ ਤੋਂ ਮਿਲੂਗੀ, ਠੀਕ ਹੈ। ਤੇ ਬਸ ਹਲੇ ਬਾਥਰੂਮ ਦਾ ਕੰਮ ਸਟਾਰਟ ਕੀਤਾ, ਕਿਉਂਕਿ ਤੁਹਾਨੂੰ ਪਤਾ ਜਿਹੜਾ ਆਪਣਾ ਜਿਹੜਾ ਬਰਾਂਡੇ ਦੇ ਵਿੱਚ ਪਾਣੀ ਹੈ, ਜਿੱਥੇ ਮਸ਼ੀਨ ਰੱਖੀ ਹੋਈ ਆਪਾਂ, ਜਿੱਥੇ ਮੈਂ ਕੱਪੜੇ ਧੋਂਦੀ, ਉਹ ਆਪਾਂ ਜਿਹੜਾ ਪਾਣੀ ਉਹ ਬਾਰ-ਬਾਰ ਖੜ੍ਹ ਕੇ ਫਿਰ ਜਿਹੜਾ ਰੂਮ ਦਾ ਸਾਰਾ ਸਮਾਨ ਆ, ਫਿਰ ਉਹ ਬਰਾਂਡੇ ਦੇ ਵਿੱਚ ਖੜਾਂਗੇ, ਫਿਰ ਰੂਮ ਦੀ ਢੋਆ ਢੁਆਈ ਉਹ ਲਾਵਾਂਗੇ ਤੇ ਫਿਰ ਮਤਲਬ ਆਪਣਾ ਜਿਹੜਾ ਨੀਂਹ ਪੱਥਰ ਰੱਖਿਆ ਜਾਊਗਾ ਘਰ ਦਾ। ਤੇ ਇੱਥੇ ਲੱਗ ਪਈ ਸੀ ਮੈਂ ਤੜਕਾ ਲਗਾਉਣ ਤੇ ਚਾਹ ਬਸ ਮੇਰੀ ਰਿੱਝਣ ਡਈ ਸੀ, ਦੁੱਧ ਹਾਲੇ ਮੈਂ ਪਾਊਂਗੀ ਚਾਹ ਦੇ ਵਿੱਚ। ਮੈਨੂੰ ਇਹ ਸੀ ਕਿ ਕੰਮ ਫਟਾਫਟ ਹੋ ਜਾਣ, ਤੁਹਾਨੂੰ ਪਤਾ ਇੰਨੀ ਧੁੱਪ ਲੱਗੀ ਹੋਈ ਸੀ ਬਾਹਰ, ਇੰਨੀ ਗਰਮੀ, ਗਰਮੀ ਦੇ ਵਿੱਚ ਕਿਤੇ ਗੈਸ ਦੇ ਉੱਪਰ ਵੀ ਨਹੀਂ ਕੰਮ ਹੁੰਦਾ, ਕਿਉਂਕਿ ਗਰਮੀ ਬਹੁਤ ਜ਼ਿਆਦਾ ਇੱਕ ਸਰੀਰ ਵੀ ਨਹੀਂ ਸੀ ਨਾ ਠੀਕ ਮੇਰਾ ਦੋਵਾਂ ਤਿੰਨਾਂ ਦਿਨਾਂ ਤੋਂ, ਇਸ ਕਰਕੇ ਮੈਨੂੰ ਥੋੜ੍ਹਾ ਜਿਹਾ ਔਖਾ ਹੁੰਦਾ, ਮੈਂ ਪਸੀਨੋ ਪਸੀਨੀ ਹੋਈ ਪਈ ਸੀ ਤੇ ਰੂਮ ਵੀ ਆਪਣਾ ਸਾਰਾ ਤਪ ਗਿਆ ਸੀ ਇੱਕ ਗੈਸ ਬਲਣ ਦੇ ਨਾਲ ਹੀ, ਬਹੁਤ ਮੰਦਾ ਹਾਲ ਹੈ। ਇੱਕ ਮੈਂ ਨਾ ਦਾਲ ਤਾਂ ਵੈਸੇ ਇੰਡਕਸ਼ਨ ਚੁੱਲ੍ਹੇ 'ਤੇ ਧਰੀ, ਮੈਨੂੰ ਇਹ ਸੀ ਗੈਸ ਜ਼ਿਆਦਾ ਵੀ ਮੱਚਣਾ ਸੀ ਤੇ ਨਾਲੇ ਸੇਕ ਵੀ ਬਹੁਤ ਹੀ ਜ਼ਿਆਦਾ ਹੋ ਜਾਣਾ ਸੀ, ਤਾਂ ਵੀ ਨਾ ਅੰਦਰ ਬਹੁਤ ਜ਼ਿਆਦਾ ਸੇਕ ਮੱਚਣ ਦਿਆ ਸੀ, ਕੋਈ ਹਿਸਾਬ ਹੀ ਨਹੀਂ ਆ। ਤੇ ਸੋ ਮੈਂ ਸਾਰਿਆਂ ਦਾ ਫਿਰ ਤੋਂ ਦਿਲੋਂ ਧੰਨਵਾਦ ਕਰਦੀ ਹਾਂ ਕਿ ਤੁਸੀਂ ਸਾਰਿਆਂ ਜਾਣਿਆਂ ਨੇ, ਮੇਰੇ ਵੀਰ ਭੈਣਾਂ ਨੇ ਮੇਰਾ ਹਾਲ ਚਾਲ ਪੁੱਛਿਆ, ਮੈਨੂੰ ਬਲੈਸਿਸ ਦਿੱਤੀਆਂ, ਬਹੁਤ ਹੀ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਤੁਸੀਂ ਜੁੜੇ ਰਹੋ ਮੇਰੀ ਵੀਡੀਓ ਦੇ ਨਾਲ। ਤੇ ਮੈਨੂੰ ਇੱਕ ਭੈਣ ਨੇ ਕਮੈਂਟ ਕੀਤਾ ਸੀ ਕਿ ਦੀਦੀ ਤੁਸੀਂ ਵੀਡੀਓ ਸਲੋ ਰਹਿਣ ਦਿਆ ਕਰੋ, ਮਤਲਬ ਮਨਦੀਪ ਕੌਰ ਵਲੋਗਸ ਆ, ਸਿਸਟਰ ਆ ਨਾ ਮਨਦੀਪ ਜੀ, ਤੇ ਉਹਨਾਂ ਨੇ ਮੈਨੂੰ ਕਮੈਂਟ ਕੀਤਾ ਸੀ ਕਿ ਤੁਸੀਂ ਵੀਡੀਓ, ਹੁਣ ਵੈਸੇ ਵੀ ਤੁਹਾਨੂੰ ਮੇਰੀਆਂ ਵੀਡੀਓ ਸਲੋ ਹੀ ਮਿਲਿਆ ਕਰਨਗੀਆਂ, ਕਿਉਂਕਿ ਮੇਰੇ ਤੋਂ ਨਾ ਟਾਈਮ ਥੋੜ੍ਹਾ ਹੋਇਆ ਕਰਨਾ ਵੀਡੀਓਸ ਬਣਾਉਣ ਨੂੰ। ਤੁਹਾਨੂੰ ਪਤਾ ਹੀ ਆ, ਫਿਰ ਸਾਰੀ ਦਿਹਾੜੀ ਮੇਰਾ ਤਾਂ ਕਿਚਨ ਦੇ ਵਿੱਚ ਹੀ ਲੰਘ ਜਾਇਆ ਕਰਨਾ ਰੋਟੀ ਪਾਣੀ ਕਰਦਿਆਂ। ਪਹਿਲਾਂ ਸਵੇਰੇ ਚਾਹ ਪਾਣੀ, ਪਰੌਂਠੇ, ਫਿਰ ਦੁਪਹਿਰ ਦਾ ਰੋਟੀ ਪਾਣੀ। ਇਸ ਕਰਕੇ ਮੇਰਾ ਸਾਰੀ ਦਿਹਾੜੀ ਤਾਂ ਕਿਚਨ ਦੇ ਵਿੱਚ ਹੀ ਲੰਘ ਜਾਇਆ ਕਰਨਾ। ਇਸ ਕਰਕੇ ਤੁਹਾਨੂੰ ਮੇਰੀਆਂ ਵੀਡੀਓ ਵੀ ਥੋੜ੍ਹੀਆਂ ਮਿਲਣਗੀਆਂ ਤੇ ਸਲੋ ਮਿਲਣਗੀਆਂ। ਮੈਂ ਜ਼ਿਆਦਾ ਕੋਈ ਵੀਡੀਓ ਬਾਹਰੋਂ ਤਾਂ ਸ਼ੂਟ ਨਹੀਂ ਸੀ ਕੀਤੀ, ਮੈਂ ਥੋੜ੍ਹੀ ਜਿਹੀ ਤੁਹਾਨੂੰ ਝਲਕ ਦਿਖਾਈ, ਕਿਉਂਕਿ ਮੈਨੂੰ ਨਾ ਅਜੀਬ ਜਿਹਾ ਲੱਗਦਾ ਕਿਸੇ ਬੇਗਾਨੇ ਬੰਦੇ ਦੇ ਸਾਹਮਣੇ ਵੀਡੀਓ ਸ਼ੂਟ ਕਰਨਾ। ਬਟ ਫਿਰ ਵੀ ਮੈਂ ਨਾ ਥੋੜ੍ਹੀ ਬਹੁਤੀ ਕੋਸ਼ਿਸ਼ ਕਰਿਆ ਕਰੂੰਗੀ, ਤੁਹਾਨੂੰ ਸ਼ਾਮ ਨੂੰ ਦਿਖਾਇਆ ਕਰੂੰਗੀ ਕਿ ਕਿੰਨਾ ਕੁ ਕੰਮ ਆਪਣਾ ਹੋ ਗਿਆ ਤੇ ਕਿੰਨਾ ਕੁ ਰਹਿ ਗਿਆ। ਤੇ ਸੋ ਸਾਰੇ ਜਣੇ ਕੋਈ ਵੀਡੀਓ ਮੇਰੀ ਮਿਸ ਨਾ ਕਰਿਓ। ਤੇ ਇੱਥੇ ਬਸ ਮੈਂ ਲੱਗੀ ਸੀ ਆਪਣੀ ਚਾਹ ਪੁਣਨ ਤੇ ਮੇਰਾ ਤੜਕਾ ਵੀ ਭੁੱਜਣ ਦਿਆ ਸੀ। ਤੇ ਇਹ ਜ਼ਰੂਰ ਦੱਸਿਓ ਕਿ ਜਿਹੜੀ ਵੀਡੀਓ ਸਲੋ ਹੁੰਦੀ ਆ, ਉਹ ਜ਼ਿਆਦਾ ਵਧੀਆ ਲੱਗਦੀ ਤੁਹਾਨੂੰ ਕਿ ਜਾਂ ਮੇਰੀ ਵੀਡੀਓ ਜਿਹੜੀ ਫਾਸਟ ਆ, ਉਹ ਜ਼ਿਆਦਾ ਵਧੀਆ ਲੱਗਦੀ ਆ। ਤੇ ਅੱਜ ਮੇਰਾ ਵਲੌਗ ਬਿਲਕੁਲ ਛੋਟਾ ਜਿਹਾ ਵਾ, 7 ਕੁ ਮਿੰਟ ਦਾ ਵਾ, ਤੇ ਪਲੀਜ਼ ਸਕਿੱਪ ਨਾ ਕਰਿਓ ਕੋਈ ਜਣਾ ਵੀ, ਤੇ ਫੁੱਲ ਵਾਚ ਜ਼ਰੂਰ ਕਰਕੇ ਜਾਇਓ। ਮੇਰੇ ਵੀਰ ਭੈਣਾਂ ਨੂੰ ਸਾਰਿਆਂ ਨੂੰ ਬੇਨਤੀ ਆ ਕਿ ਪਲੀਜ਼ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਕੇ ਜਾਇਓ। ਤੇ ਮੈਂ ਨਾ ਤੁਹਾਨੂੰ ਥੋੜ੍ਹੀ ਜਿਹੀ ਝਲਕ ਦਿਖਾਊਂਗੀ, ਉਹ ਵੀ ਨਾ ਮੈਂ ਅੰਦਰ ਬੈਠੀ ਬੈਠੀ ਨੇ ਵੀਡੀਓ ਸ਼ੂਟ ਕੀਤੀ ਆ, ਬਿਲਕੁਲ ਥੋੜ੍ਹੀ ਜਿਹੀ। ਤੇ ਇੱਥੇ ਮੈਂ ਚਾਹ ਬਣਾ ਕੇ, ਤੜਕਾ ਲਗਾ ਕੇ ਤੇ ਇੱਕ ਪਾਸੇ ਆਟਾ ਗੁੰਨ੍ਹ ਕੇ, ਜਦੋਂ ਮੈਂ ਫੁਲਕੇ ਬਣਾਉਂਦੀ ਹਾਂ, ਉਦੋਂ ਮੈਂ ਕੋਈ ਵੀਡੀਓ ਸ਼ੂਟ ਨਹੀਂ ਕੀਤੀ, ਕਿਉਂਕਿ ਜਲਦੀ ਜਲਦੀ ਸਾਰਾ ਕੰਮ ਆਪਾਂ ਨਿਬੇੜਿਆ ਵਾ। ਕਿਉਂਕਿ ਫਿਰ ਤੁਹਾਨੂੰ ਪਤਾ ਜਲਦੀ ਜਲਦੀ ਦੇ ਵਿੱਚ ਜਦੋਂ ਕੰਮ ਕਰੀਏ ਨਾ, ਉਦੋਂ ਕੋਈ ਵੀਡੀਓ ਵਗੈਰਾ ਸ਼ੂਟ ਨਹੀਂ ਹੁੰਦੀ। ਫਿਰ ਜਲਦੀ ਜਲਦੀ ਇਹ ਹੁੰਦਾ ਕਿ ਜਿਹੜਾ ਕੰਮ ਆ ਨਿਬੜ ਜੇ, ਨਾਲੇ ਖਾਣ ਵਾਲੇ ਨੂੰ ਵੀ ਕਾਹਲੀ ਹੁੰਦੀ ਆ ਤੇ ਪਕਾਉਣ ਵਾਲੇ ਨੂੰ ਵੀ ਕਾਹਲੀ ਹੁੰਦੀ ਆ। ਤੇ ਇਸ ਕਰਕੇ ਮੇਰੇ ਤੋਂ ਵੀਡੀਓ ਨਹੀਂ ਮਤਲਬ ਜ਼ਿਆਦਾ ਸ਼ੂਟ ਹੋਈ। ਤੇ ਮੈਂ ਵੀਡੀਓ ਐਡੀਟਿੰਗ ਕਰਦੀ ਪਈ ਹਾਂ ਸ਼ਾਮ ਨੂੰ, ਆਪਣੇ ਬਾਬਾ ਜੀ ਦੇ ਕੀਰਤਨ ਚੱਲਦਾ ਪਿਆ ਵਾ। ਸਾਰੀ ਦੁਪਹਿਰ ਮੇਰਾ ਟਾਈਮ ਨਹੀਂ ਲੱਗਦਾ, ਕਿਉਂਕਿ ਤੁਹਾਨੂੰ ਵੀ ਪਤਾ ਹੁਣ ਘਰ ਕੰਮ ਬਹੁਤ ਜ਼ਿਆਦਾ ਹੁੰਦਾ ਘਰ ਦੇ ਵਿੱਚ, ਤੇ ਐਡੀਟਿੰਗ ਕਰਨ ਦਾ ਟਾਈਮ ਮੈਂ ਮਸਾਂ ਹੀ ਕੱਢਦੀ ਹਾਂ। ਤੇ ਸੋ ਸਾਰੇ ਜਣੇ ਪਲੀਜ਼ ਵੱਧ ਤੋਂ ਵੱਧ ਸਪੋਰਟ ਕਰਿਓ, ਮੇਰੀਆਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ ਤੇ ਲਾਈਕ ਕਰਨਾ ਬਿਲਕੁਲ ਨਾ ਭੁੱਲਿਆ ਕਰੋ। ਚਾਹ ਆਪਣੀ ਬਣ ਗਈ ਸੀ, ਹੁਣ ਮੈਂ ਇੱਥੇ ਪਾਉਂਗੀ ਗਲਾਸਾਂ ਦੇ ਵਿੱਚ। ਤੇ ਮੇਰਾ ਬ੍ਰਦਰ ਹਲੇ ਇੱਥੇ ਸੀ, ਮੈਂ ਉਹਨੂੰ ਆਵਾਜ਼ ਦਿੰਦੀ ਸੀ, ਮੈਂ ਕਿਹਾ ਤੂੰ ਬਾਹਰ ਫੜਾ ਆ ਤੇ ਮੇਰਾ ਨਹੀਂ ਤਾਂ ਤੜਕਾ ਸੜ ਜਾਣਾ ਵਾ, ਗੈਸ ਦੇ ਉੱਪਰ ਰੱਖਿਆ ਹੋਇਆ ਸੀ। ਮੈਂ ਕਿਹਾ ਤੂੰ ਚਾਹ ਫੜਾ ਕੇ ਆ ਤੇ ਓਨਾ ਚਿਰ ਮੈਂ ਤੜਕਾ ਲਗਾ ਕੇ ਤੇ ਫਿਰ ਆਟਾ ਗੁੰਨ੍ਹਦੀ ਹਾਂ। ਤੇ ਉਹਨੂੰ ਬਸ ਮੈਂ ਆਵਾਜ਼ਾਂ ਹੀ ਲਗਾਉਂਦੀ ਸੀ। ਸਿਕੰਦਰ ਸੁਲਤਾਨ ਉਹਨਾਂ ਦੀ ਤਾਂ ਮਸਤੀ ਨਹੀਂ ਮੁੱਕਦੀ, ਇੰਨੀ ਧੁੱਪ ਦੇ ਵਿੱਚ ਵੀ ਕਿਤੇ ਸਾਰੀ ਦਿਹਾੜੀ ਨਹੀਂ ਬੈਠਦੇ। ਜਦੋਂ ਥੱਕ ਹਾਰ ਜਾਂਦੇ ਆ ਨਾ, ਫਿਰ 1-2 ਵਜੇ ਫੇਰ ਜਾ ਕੇ ਕਿਤੇ ਸੌਂਦੇ ਆ। ਤੇ ਮੈਂ ਕਿਹਾ ਸਾਡੇ ਵਰਗੇ ਹੁਣ ਤਾਂ ਮੰਜੇ ਤੋਂ ਨਾ ਉੱਠਣ ਤੇ ਤੁਹਾਨੂੰ ਕਿਆਂ ਵੀ ਨਹੀਂ ਲੱਗਦੀ, ਮਤਲਬ ਕਿ ਤੁਹਾਨੂੰ ਇੰਨਾ ਕਹੀਦਾ ਕਿ ਮੰਜੇ 'ਤੇ ਬੈਠ ਜਾਓ, ਧੁੱਪ ਬਹੁਤ ਜ਼ਿਆਦਾ, ਪਤਾ ਨਹੀਂ ਗਰਮੀ ਬਹੁਤ ਜ਼ਿਆਦਾ। ਅੱਜ ਤਾਂ ਬਹੁਤ ਜ਼ਿਆਦਾ ਗਰਮੀ ਸੀ ਨਾ, ਇੰਨਾ ਮੰਦਾ ਹਾਲ ਕੀਤਾ ਪਿਆ ਸੀ ਨਾ ਗਰਮੀ ਨੇ। ਤੇ ਇੱਥੇ ਬਸ ਮੈਂ ਆਪਣੇ ਬੱਚਿਆਂ ਨੂੰ ਵੀ ਦੁੱਧ ਪਾ ਕੇ ਦੇਣ ਲੱਗੀ ਸੀ।
ਇਹ ਦੁੱਧ ਇਕੱਲਾ ਨਹੀਂ ਪੀਂਦੇ, ਇਹਨਾਂ ਵਿੱਚ ਮਿਕਸ ਜਿੰਨਾ ਚਿਰ ਚਾਹ ਨਾ ਨਾ ਕੀਤੀ ਹੋਵੇ, ਓਨਾ ਚਿਰ ਨਹੀਂ ਪੀਂਦੇ। ਅਤੇ ਦੁੱਧ ਤਾਂ ਇਹ ਬਿਲਕੁਲ ਨਹੀਂ ਨਾ ਪੀਂਦੇ ਇਕੱਲਾ, ਅਤੇ ਕਰਨਗੇ ਚਾਹ ਮੰਮਾ, ਚਾਹ ਮੰਮਾ, ਚਾਹ। ਫਿਰ ਇਹਨਾਂ ਨੂੰ ਨਾ ਮੈਂ ਦੋਨੋਂ ਚੀਜ਼ਾਂ ਮਿਕਸ ਕਰਕੇ ਸ਼ੀਸ਼ਿਆਂ ਦੇ ਵਿੱਚ ਪਾ ਕੇ ਦੇ ਦਿੰਦੀ ਹਾਂ, ਤਾਂ ਕਿ ਇਹ ਮਜ਼ੇ ਨਾਲ ਪੀ ਕੇ ਅਤੇ ਸੌਂ ਜਾਣ। ਅਤੇ ਇਸ ਵੇਲੇ ਤਾਂ ਵੈਸੇ ਵੀ 12:30, 1, 1:30 ਵਜੇ ਮਤਲਬ ਚਾਹ ਦੁੱਧ ਪੀ ਕੇ ਅਤੇ ਸੌਂ ਜਾਂਦੇ ਆ, ਆਪਣਾ ਰੈਸਟ ਕਰ ਲੈਂਦੇ 1-1.5 ਘੰਟਾ। ਫਿਰ ਇਹਨਾਂ ਦੇ ਸੁੱਤਿਆਂ ਸੁੱਤਿਆਂ ਮੈਂ ਦੁਪਹਿਰੇ ਰੋਟੀ ਲਾ ਲਈ ਸੀ ਅਤੇ ਬਹੁਤ ਵਧੀਆ ਸੌਂ ਗਏ ਸੀ। ਜਿਹੜੀ ਨਾ ਮੇਰੀਆਂ ਵੀਰ ਭੈਣਾਂ ਮੇਰੇ ਨਾਲੋਂ ਪਹਿਲਾਂ ਤੋਂ ਜੁੜੀਆਂ ਹੋਈਆਂ, ਸ਼ੁਰੂ ਤੋਂ ਜੁੜੀਆਂ ਹੋਈਆਂ, ਉਹਨਾਂ ਨੂੰ ਤਾਂ ਪਤਾ ਵਾ ਕਿ ਆਪਣੀ ਜਿਹੜੀ ਦਰਵਾਜ਼ੇ ਦੇ ਲਾਗੇ ਇੱਕ ਕੰਧ ਆ ਅਤੇ ਬਰਾਂਡੇ ਦੇ ਵਿਚਕਾਰ, ਮਤਲਬ ਇੱਧਰਲੀ ਸਾਈਡ ਉਹ ਜਿਹੜੀ ਕੰਧ ਬਾਹਰ ਬਾਹਰ ਆ, ਉੱਥੇ ਨਾ ਮਤਲਬ ਖਾਲੀ ਜਗ੍ਹਾ ਪਈ ਹੁੰਦੀ ਸੀ ਜਿੱਥੇ ਆਪਣੀ ਮੋਟਰਾਂ। ਕਈਆਂ ਮੇਰੇ ਵੀਰ ਭੈਣਾਂ ਨੂੰ ਪਤਾ ਹੋਣਾ, ਮੈਂ ਦਿਖਾਈਆਂ ਪਿਛਲੀਆਂ ਵੀਡੀਓ ਦੇ ਵਿੱਚ, ਬਟ ਹੁਣ ਨਹੀਂ ਮੈਂ ਕਦੀ ਦਿਖਾਇਆ ਵੀਡੀਓ ਦੇ ਵਿੱਚ, ਅਤੇ ਸੋ ਉਹਨਾਂ ਨੂੰ ਪਤਾ ਹੋਣਾ ਵਾ। ਉਹ ਕੰਧ ਆ ਨਾ ਜਿਹੜੀ ਮਤਲਬ ਆਪਣੀ ਉਹ ਬਾਹਰ ਵਾਲੀ ਸਾਈਡ ਵਾਲੀ ਸਾਰੀ ਜਿਹੜੀ ਢਾਹ ਕੇ ਉਹ ਨਿਊ ਹੋਣ ਡਈ ਅੱਜ। ਤੇ ਉਹ ਅੱਜ ਮਤਲਬ ਸਾਰੇ ਦਿਨ 'ਚ ਉਹ ਢਾਹ ਕੇ ਪਹਿਲਾਂ ਤੇ ਫਿਰ ਨਿਊ ਤੋਂ ਸਟਾਰਟ ਕੀਤੀ ਆ। ਮੈਂ ਉੱਥੋਂ ਕੋਈ ਇੰਨੀ ਵੀਡੀਓ ਸ਼ੂਟ ਨਹੀਂ ਕਰਕੇ ਲਿਆਈ, ਮੈਂ ਅੰਦਰ ਬੈਠੀ ਨੇ ਬਿਲਕੁਲ ਥੋੜ੍ਹੀ ਜਿਹੀ ਵੀਡੀਓ ਸ਼ੂਟ ਕੀਤੀ ਆ ਤੁਹਾਡੇ ਨਾਲ। ਦੇਖੋ, ਛੋਟੀ ਜਿਹੀ ਕਲਿੱਪ ਸ਼ੇਅਰ ਕਰਨ ਲੱਗੀ ਆ। ਉਹ ਬਾਹਰ ਵਾਲੀ ਸਾਈਡ ਹੈ ਨਾ ਜਿਹੜੀ, ਉਹ ਦੇਖੋ ਜ਼ੂਮ ਕਰਕੇ ਮੈਂ ਤੁਹਾਨੂੰ ਦਿਖਾਉਂਦੀ, ਜਿੱਥੇ ਪਾਈਪ ਲੱਗੀ ਹੋਈ ਆ ਇਹ ਵਾਲੀ, ਇੱਥੇ ਆਪਾਂ ਬਾਥਰੂਮ ਬਣਵਾਵਾਂਗੇ। ਅਤੇ ਜਿਹੜਾ ਕਿ ਬਰਾਂਡੇ ਦਾ ਜਿਹੜਾ ਸਮਾਨ ਆ, ਜਿਹੜਾ ਪਾਣੀ ਦਾ, ਮਸ਼ੀਨ ਦਾ, ਸਾਰਾ ਇੱਧਰਲੀ ਸਾਈਡ ਆ ਜੇ। ਅਤੇ ਬਸ ਇਹ ਮਤਲਬ ਅੱਜ ਇਹ ਜਿਹੜੀ ਕੰਧ ਸੀ ਸ਼ਾਮਾਂ ਤੱਕ ਰੈਡੀ ਹੋ ਗਈ ਸੀ। ਸੋ ਆਪਾਂ ਮਿਲਦੇ ਹਾਂ ਜੀ ਨੈਕਸਟ ਵਲੌਗ 'ਚ। Okay, bye, take care.